ਨਮਸਕਾਰ, ਤੁਸੀਂ ਦੇਖ ਰਹੇ ਹੋ Doaba Mail ਵੈਬ ਚੈਨਲ ਤੇ ਮੈਂ ਮਨੂ ਸ਼ਰਮਾ। ਅੱਜ ਅਸੀਂ ਤੁਹਾਨੂੰ ਦਸੂਹਾ ਚ ਰਾਮਲੀਲਾ ਦੇ ਕਿਰਦਾਰ ਨੂੰ ਨਿਭਾਉਣ ਵਾਲੇ ਕਲਾਕਾਰਾਂ ਦੇ ਨਾਲ ਮਿਲਾਵਾਂਗੇ ਤੇ ਤੁਹਾਨੂੰ ਦੱਸਾਂਗੇ ਕਿ ਕਿਸ ਤਰ੍ਹਾਂ ਦੇ ਨਾਲ ਰਾਮਲੀਲਾ ਦਾ ਪ੍ਰੋਗਰਾਮ ਤਿਆਰ ਕੀਤਾ ਜਾਂਦਾ ਹੈ। ਤਕਰੀਬਨ ਇਸ ਦੀ ਤਿਆਰੀ ਦੁਸ਼ਹਿਰੇ ਤੋਂ ਚਾਲੀ ਦਿਨ ਪਹਿਲਾਂ ਹੀ ਸ਼ੁਰੂ ਹੋ ਜਾਂਦੀ ਹੈ। ਇਸ ਪ੍ਰਬੰਧ ਲਈ ਇੱਕ ਕਮੇਟੀ ਵੀ ਬਣੀ ਹੋਈ ਹੈ, ਜਿਸ ਦਾ ਨਾਮ ਸ਼੍ਰੀ ਰਾਮਲੀਲਾ ਕਮੇਟੀ ਦਸੂਹਾ ਹੈ ਅਤੇ ਵਰਿੰਦਰ ਕੁਮਾਰ ਸ਼ਰਮਾ ਇਸ ਦੇ ਮੈਂਬਰ, ਜੋ ਕਿ ਪਿਛਲੇ ਚਾਲੀ ਸਾਲਾਂ ਤੋਂ ਇਸ ਦਾ ਪ੍ਰਬੰਧ ਕਰਦੇ ਆ ਰਹੇ ਹਨ। ਰਾਮਲੀਲਾ ਦੀ ਸ਼ੁਰੂਆਤ ਸਰਾਧਾਂ ਤੋਂ ਕੁਝ ਸਮਾਂ ਪਹਿਲਾਂ ਇੱਕ ਸ਼ੁਭ ਦਿਨ ਕੱਢਿਆ ਜਾਂਦਾ ਹੈ ਅਤੇ ਉਸ ਦਿਨ ਝੰਡੇ ਦੀ ਰਸਮ ਕੀਤੀ ਜਾਂਦੀ ਹੈ। ਇਸ ਦੇ ਨਾਲ ਪੰਦਰਾਂ ਤੋਂ ਸੋਲਾਂ ਕਲਾਕਾਰ ਅਤੇ ਅਠਾਰਾਂ ਤੋਂ ਵੀਹ ਪ੍ਰਬੰਧਕ ਜੁੜੇ ਹੋਏ ਹਨ। ਇਹ ਸਾਰਾ ਪ੍ਰਬੰਧ ਮਹਾਵੀਰ ਮੰਦਿਰ ਦੇ ਵਿੱਚ ਕੀਤਾ ਜਾਂਦਾ ਹੈ, ਜਿੱਥੇ ਇੱਥੋਂ ਤਿਆਰ ਹੋ ਕੇ ਝਾਕੀਆਂ ਦੇ ਰੂਪ ਦੇ ਵਿੱਚ ਪ੍ਰਾਚੀਨ ਪਾਂਡਵ ਮੰਦਿਰ ਨੂੰ ਲਿਜਾਇਆ ਜਾਂਦਾ ਹੈ। ਡਾਇਰੈਕਟਰ ਪ੍ਰੇਮ ਕੁਮਾਰ ਸੋਹਲ ਬੜੀ ਮਿਹਨਤ ਦੇ ਨਾਲ ਇਹਨਾਂ ਕਲਾਕਾਰਾਂ ਨੂੰ ਤਿਆਰ ਕਰਦੇ ਹਨ। ਉੱਥੇ ਹੀ ਇਸ ਵਿੱਚ ਭਾਗ ਲੈਣ ਵਾਲੇ ਕਲਾਕਾਰਾਂ ਨੂੰ ਕੜੀ ਮਿਹਨਤ ਕਰਨੀ ਪੈਂਦੀ ਹੈ। ਇਸ ਵਿੱਚ ਭਾਗ ਲੈਣ ਵਾਲੇ ਮੁੱਖ ਨੌਜਵਾਨ ਉਨੀ ਦੇਰ ਤੱਕ ਘਰ ਨਹੀਂ ਜਾਂਦੇ ਜਦੋਂ ਤੱਕ ਉਹ ਇਹ ਕਿਰਦਾਰ ਨਿਭਾ ਰਹੇ ਹੁੰਦੇ ਹਨ ਅਤੇ ਉਹ ਹੇਠਾਂ ਭੁੰਜੇ ਹੀ ਸੌਂਦੇ ਹਨ ਅਤੇ ਇਹੀ ਨਹੀਂ, ਜਦੋਂ ਨਵਰਾਤਰੇ ਆਉਂਦੇ ਹਨ ਤਾਂ ਉਹ ਉਪਵਾਸ ਵੀ ਰੱਖਦੇ ਹਨ। ਇੱਕ ਗੱਲ ਹੋਰ, ਇਸ ਵਿੱਚ ਭਾਗ ਲੈਣ ਵਾਲਾ ਕੋਈ ਵੀ ਕਲਾਕਾਰ ਕਿਸੇ ਤਰ੍ਹਾਂ ਦੀ ਪੈਸੇ ਨਹੀਂ ਲੈਂਦਾ ਅਤੇ ਨਿਸਵਾਰਥ ਹੋ ਕੇ ਸੇਵਾ ਕਰਦੇ ਹਨ ਅਤੇ ਕੜੀ ਮਿਹਨਤ ਦੇ ਨਾਲ ਆਪਣੇ ਦਰਸ਼ਕਾਂ ਦੇ ਲਈ ਰਾਮਲੀਲਾ ਦਾ ਪ੍ਰੋਗਰਾਮ ਤਿਆਰ ਕਰਦੇ ਹਨ।
ਮੇਰਾ ਨਾਮ ਜੀ ਵਰਿੰਦਰ ਕੁਮਾਰ ਸ਼ਰਮਾ।
ਜੀ।
ਆਮ ਨੂੰ ਚੌਧਰੀ ਗੁੱਟ ਦੇ ਨਾਲ ਨਾਮ ਦੇ ਨਾਲ ਜਾਣਦੇ ਆ ਤੇ ਵਾਰਡ ਨੰਬਰ ਇੱਕ ਰੱਲਾ ਮੁਹੱਲੇ ਦਾ ਰਹਿਣ ਵਾਲਾ।
ਜੀ।
ਇਹਦਾ ਜੀ ਜਿਵੇਂ ਕਿ ਸ਼ਰਾਧਾਂ ਤੋਂ ਪਹਿਲੋਂ ਇਹ ਝੰਡਾ ਜਿਹੜਾ ਧਵਜਾ ਯਾਤਰਾ ਕੱਢੀ ਦੀ ਆ, ਇਹ ਕੱਢਣੀ ਹੁੰਦੀ ਹੈ ਜਿਹੜਾ ਕਿ ਬਕਾਇਦਾ ਪੰਡਤ ਕੋਲ ਦਿਨ ਕਢਾ ਕੇ ਤੇ ਜਿਹੜਾ ਦਿਨ ਕਹੇਗਾ ਉਸੇ ਦਿਨ ਵਿੱਚ ਧਵਜਾ ਯਾਤਰਾ ਕੱਢੀ ਜਾਂਦੀ ਆ।
ਜੀ। ਜੀ। ਜੀ।
ਐਤਕੀ ਦਸ ਤਰੀਕ ਨੂੰ ਉਹਨਾਂ ਨੇ ਦੱਸਿਆ ਸੀ।
ਜੀ।
ਦਸ ਤਰੀਕ ਨੂੰ ਮੰਗਲਵਾਰ ਅਸੀਂ ਸ਼ਾਮ ਨੂੰ ਚਾਰ ਵਜੇ ਧਵਜਾ ਲੈ ਕੇ ਗਏ ਸੀ ਤੇ ਪਾਂਡਵ ਸਰੋਵਰ 'ਤੇ ਜਾ ਕੇ ਸਥਾਪਿਤ ਕੀਤਾ।
ਤੇ ਇਹਦੀ ਕਮੇਟੀ ਵੀ ਕੋਈ ਬਣੀ ਹੋਈ ਹੈ?
ਹਾਂਜੀ।
ਕੀ ਨਾਮ ਹੈ ਜੀ ਉਹਦਾ?
ਸ਼੍ਰੀ ਰਾਮਲੀਲਾ ਕਮੇਟੀ ਦਸੂਹਾ।
ਇਹ ਗੱਲ ਕਰੀਏ ਤਾਂ ਕਿੰਨਾ ਸਮਾਂ ਹੋ ਗਿਆ ਦਸੂਹਾ 'ਚ ਇਹ ਪ੍ਰੋਗਰਾਮ ਕਰਦੇ ਨੂੰ? ਤੁਹਾਡੇ ਤੋਂ ਪਹਿਲਾਂ ਕੌਣ ਪ੍ਰੋਗਰਾਮ ਕਰਦੇ ਸੀ ਤੇ ਤੁਹਾਨੂੰ ਕਿੰਨਾ ਸਮਾਂ ਹੋ ਗਿਆ?
ਦੇਖੋ ਜੀ, ਚਾਲੀ ਸਾਲ ਤਾਂ ਤਕਰੀਬਨ ਮੈਨੂੰ ਹੋ ਗਏ ਆ।
ਅੱਛਾ ਜੀ।
ਸਾਡੀ ਹੋਸ਼ ਤੋਂ ਪਹਿਲੋਂ ਵੀ ਅਸੀਂ ਦੇਖਦੇ ਆਏ ਆ, ਬਹੁਤ ਬੰਦੇ ਜਾਣੀ ਕਿ ਪੁਰਾਣੇ ਸਾਡੇ ਬਜ਼ੁਰਗ ਜਿਹੜੇ ਕਰਾਉਂਦੇ ਰਹੇ ਆ।
ਇਹਦਾ ਨਾਮ ਯਾਦ ਹੋਵੇ ਉਹਨਾਂ ਦਾ?
ਇੱਕ ਤਾਂ ਜੀ ਆਪਣੇ ਚੌਧਰੀ ਧਰਮ ਦੇ ਹੁੰਦੇ ਸੀ।
ਜੀ।
ਬ੍ਰਾਹਮਣ ਪਰਿਵਾਰ ਤੋਂ ਸੀ।
ਜੀ।
ਉਹਨਾਂ ਨੇ ਕਾਫੀ ਦੇਰ ਸਾਥ ਦਿੱਤਾ, ਸੇਵਾ ਕੀਤੀ ਆ।
ਜੀ।
ਉਸ ਤੋਂ ਪਹਿਲਾਂ ਸਾਡੇ ਇੱਕ ਤਾਇਆ ਜੀ ਹੁੰਦੇ ਸੀ ਗੁਰਬਚਨ ਲਾਲ।
ਜੀ।
ਉਹ ਕਰਾਉਂਦੇ ਰਹੇ ਆ।
ਜੀ।
ਉਸ ਤੋਂ ਬਾਅਦ ਹੁਣ ਅਸੀਂ ਜਿਹੜਾ ਦੀ ਸੇਵਾ ਸਾਡੀ ਜ਼ਿੰਮੇ ਲਾਈ ਹੈ।
ਜੀ। ਇਹਦੀ ਸ਼ੁਰੂਆਤ ਫਿਰ ਕਿੰਜ ਹੁੰਦੀ ਹੈ ਕਿ ਜਿਹੜੇ ਨੌਜਵਾਨ ਕੰਮ ਕਰਦੇ ਨੇ ਉਹ ਕਿੰਜ ਇਕੱਠੇ ਹੁੰਦੇ ਨੇ, ਕਿੰਜ ਉਹਨਾਂ ਨੂੰ ਬੁਲਾਇਆ ਜਾਂਦਾ, ਉਹਦੇ ਬਾਰੇ?
ਉਹ ਦੇਖੋ ਜੀ, ਇੱਕ ਆਪਣੀ ਮੀਟਿੰਗ ਸੱਦੀ ਦੀ ਆ, ਉਹਦੇ ਵਿੱਚ ਜਿਹੜੇ ਵੀ ਬ- ਬੱਚੇ ਇੱਛੁਕ ਹੁੰਦੇ ਆ।
ਜੀ।
ਇਹ ਤਾਂ ਹੁਣ ਤਕਰੀਬਨ ਸਾਰਿਆਂ ਨੂੰ ਪਤਾ ਕਿ ਉੱਥੇ ਕੋਈ ਬੰਦਾ ਜਿਹੜਾ ਕਿ ਕਲਾਕਾਰ ਜਿਹੜੇ ਇੱਕ ਰੋਲ ਕਰਨਾ, ਉਸੇ ਨਸ਼ਾ ਨਹੀਂ ਕੋਈ ਕਰ ਸਕਦਾ।
ਹਾਂਜੀ। ਜੀ।
ਤੇ ਨਸ਼ੇ ਤੋਂ ਰਹਿਤ ਸਾਡੇ ਕੋਲ ਬੰਦਾ ਆਏਗਾ, ਜਿਹੜਾ ਵੀ ਆਏਗਾ, ਉਹ ਬਕਾਇਦਾ ਉਹਨਾਂ ਦੀ ਵੀ ਬਣਾ ਕੇ ਸਾਰਾ ਦੇਖਣਾ ਪੈਂਦਾ ਕਿੱਥੇ ਬੰਦਾ ਫਿੱਟ ਹੋ ਸਕਦਾ, ਕਿਹੜਾ ਕਰਦਾ।
ਜੀ। ਇਹ ਕਿੰਜ ਡਿਸਾਈਡ ਕੀਤਾ ਜਾਂਦਾ ਹੈ ਕਿ ਇਸ ਨੇ ਰਾਮ ਬਣਨਾ, ਕਿ ਇਸ ਨੇ ਕਿਹੜੇ ਕਿਹੜੇ ਜਿਹੜੇ ਅਵਤਾਰ ਬਣਨੇ, ਇਹ ਕਿੰਜ ਡਿਸਾਈਡ ਕੀਤਾ ਜਾਂਦਾ?
ਦੇਖੋ ਜੀ, ਇਹ ਤੇ ਸਾਡੇ ਡਾਇਰੈਕਟਰ ਨੇ ਦੇਖਣਾ ਕਿ ਇਹ ਬੰਦਾ ਕਿੱਥੇ ਫਿੱਟ ਹੋ ਸਕਦਾ, ਇਹਦੀ ਆਵਾਜ਼ ਕਿੱਦਾਂ ਦੀ ਆ, ਇਹਦਾ ਮੇ- ਚਿਹਰਾ ਕਿੱਦਾਂ ਦਾ, ਉਹਦੇ ਹਿਸਾਬ ਨਾਲ ਫਿਰ ਸਾਰੇ ਰੋਲ ਦਿੱਤੇ ਜਾਂਦੇ ਆ।
ਜੀ। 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 ਅੱਛਾ ਜੀ। ਇਹ ਕਿਹਾ ਜਾਂਦਾ ਵੀ ਇਹ ਜਿੰਨਾ ਦੇਰ ਤੱਕ ਇਹ ਜਿਹੜਾ ਰਾਮਲੀਲਾ ਕਰਦੇ ਆ ਨੌਜਵਾਨ ਹੇਠਾਂ ਸੌਂਦੇ, ਉਹਦੇ ਬਾਰੇ ਕੀ ਜਾਣਦੇ?
ਉਹਦੇ ਵਿੱਚ ਇਹ ਜਿਹੜੇ ਕਿ ਜਿਹੜੇ ਕਿ ਸਾਡੇ ਮੇਨ ਸਰੂਪ ਹੁੰਦੇ ਆ ਚਾਰ, ਸ਼੍ਰੀ ਰਾਮ ਜੀ, ਸ਼੍ਰੀ ਲਕਸ਼ਮਣ ਜੀ, ਸੀਤਾ ਮਾਤਾ ਜੀ ਤੇ ਹਨੂਮਾਨ ਜੀ।
ਜੀ। ਜੀ। ਜੀ।
ਇਹ ਚਾਰ ਜ਼ਰੂਰੀ ਹੁੰਦੇ ਆ।
ਜੀ।
ਜਾਣੀ ਕਿ ਇਹਨਾਂ ਨੇ ਭੁੰਜੇ ਹੀ ਸੌਣਾ ਤੇ ਉਹਨਾਂ ਨਰਾਤਿਆਂ ਦੇ ਵਿੱਚ ਇਹਨਾਂ ਦੇ ਵਰਤ ਹੁੰਦੇ ਆ।
ਜੀ। ਜੀ।
ਅੰਨ ਵੀ ਨਹੀਂ ਖਾਣਾ ਇਹਨਾਂ ਨੇ।
ਜੀ। ਪ੍ਰੋਪਰ ਜਿਹੜੀ ਉਹਨਾਂ ਨੂੰ ਮਰਿਆਦਾ ਉਹ ਨਿਭਾਉਣੀ ਪੈਂਦੀ ਹੈ।
ਹਾਂਜੀ ਹਾਂਜੀ, ਦਸ ਦਿਨ ਬਾਰਾਂ ਦਿਨ ਹੋ ਜਾਂਦੇ ਜੀ।
ਅੱਛਾ ਜੀ। ਜੇ ਗੱਲ ਕਰੀਏ ਤਾਂ ਕਿੰਨੇ ਜਿਹੜੇ ਨੌਜਵਾਨ ਇਸ ਨਾਲ ਜੁੜੇ ਹੋਏ ਆ?
ਪੂਰੀ ਦੇਖੋ ਜੀ, ਪੰਦਰਾਂ ਸੋਲਾਂ ਦਾ ਕਲਾਕਾਰ ਸਾਡੇ, ਪੰਦਰਾਂ ਵੀਹ ਸਾਡੇ ਪ੍ਰਬੰਧਕ ਆ।
ਜੀ। ਜੀ। ਇਹ ਕੋਈ ਕਮੇਟੀ ਇਹਨਾਂ ਨੂੰ ਪੈਸੇ ਪੇ ਕਰਦੀ ਜਾਂ ਸੇਵਾ ਹੀ ਕਰਦੇ ਆ?
ਨਹੀਂ ਜੀ, ਪੈਸਾ ਕੋਈ ਨਹੀਂ, ਨਿਸਵਾਰਥ ਸੇਵਾ ਹੈ।
ਅੱਛਾ ਜੀ। ਜੀ। ਇਹ ਨਿਸਵਾਰਥ ਸੇਵਾ ਸਾਰੀ ਕਰਦੇ ਆ।
ਹਾਂਜੀ।
ਦੂਸਰੀ ਗੱਲ ਕਰੀਏ ਤਾਂ ਕਿੰਜ ਕਿੰਨੇ ਦਿਨ ਤੱਕ ਇਹ ਪ੍ਰੋਗਰਾਮ ਚੱਲਦਾ ਆ, ਕਿੰਨੇ ਕਿ ਕਦੋਂ ਖਤਮ ਹੁੰਦਾ ਸਾਰਾ?
ਦੇਖੋ ਜੀ, ਅਸੀਂ ਤਿੰਨ ਤਰੀਕ ਨੂੰ ਨਰਾਤਾ ਪਹਿਲਾਂ ਆ, ਉਦੋਂ ਝਾਕੀਆਂ ਨਿਕਲਣੀਆਂ ਸ਼ੁਰੂ ਹੋ ਜਾਣੀਆਂ।
ਜੀ। ਜੀ।
ਇਹ ਜਾ ਕੇ ਬਾਰਾਂ ਤਰੀਕ ਨੂੰ ਦੁਸਹਿਰਾ ਮਨਾਇਆ ਜਾਣਾ।
ਜੀ।
ਬਾਰਾਂ ਨੂੰ ਦੁਸਹਿਰਾ ਬਣਾ ਕੇ ਤੇਰਾਂ ਤਰੀਕ ਨੂੰ ਰਾਤ ਨੂੰ ਅੱਠ ਵਜੇ ਮਹਾਂਵੀਰ ਮੰਦਰ ਦੀ ਗਰਾਊਂਡ 'ਤੇ ਭਰਤ ਮਿਲਾਪ ਹੋਏਗਾ ਭਗਵਾਨ ਰਾਮ ਜੀ ਨੂੰ ਰਾਜ ਤਿਲਕ।
ਜੀ।
ਤੇ ਚੌਦਾਂ ਤਰੀਕ ਨੂੰ ਇੱਥੇ ਮਹਾਂਵੀਰ ਮੰਦਰ ਦੇ ਮੰਦਰ 'ਚ ਇਹ ਬੱਚਿਆਂ ਦੇ ਜਿਹੜੇ ਸਰੂਪ ਬਣਦੇ ਆ, ਇਹਨਾਂ ਕੋਲ ਹਵਨ ਕਰਾਇਆ ਜਾਏਗਾ, ਫਿਰ ਲੰਗਰ ਹੋਏਗਾ ਤੇ ਆਪਣੇ ਹੱਥੀਂ ਇਹ ਕੰਜਕਾਂ ਨੂੰ ਰੋਟੀ ਪਾਉਣਗੇ।
ਜੀ। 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 ਜੀ।
ਉਸ ਤੋਂ ਬਾਅਦ ਫਿਰ ਇਹਨਾਂ ਨੇ ਆਪ ਆਪਣਾ ਵਰਤ ਤੋੜਨਾ।
ਜੀ।
ਉਸ ਤੋਂ ਬਾਅਦ ਫਿਰ ਇੱਕ ਦਿਨ ਛੱਡ ਕੇ ਛੁੱਟੀ, ਤੇ ਉਸ ਤੋਂ ਇੱਕ ਦਿਨ ਬਾਅਦ ਜਾ ਕੇ ਗਰੀਬ ਲੜਕੀਆਂ ਦੀ ਸ਼ਾਦੀ ਉਹ ਪਾਣ ਆਪਣੇ ਲੰਗਰ ਹਾਲ ਦਸੂਹਾ ਦੇ ਵਿੱਚ ਕਰਾਈ ਜਾਂਦੀ ਆ।
ਜੀ। ਅੱਛਾ ਜੀ। ਅੱਛਾ ਜੀ। ਇਹ ਪੂਰਾ ਕਮੇਟੀ ਵੱਲੋਂ ਪ੍ਰਬੰਧ ਕੀਤਾ ਜਾਂਦਾ?
ਹਾਂਜੀ, ਕਮੇਟੀ ਵੱਲੋਂ।
ਅੱਛਾ ਜੀ। ਤੇ ਜੇਕਰ ਸਾਡੇ ਦਰਸ਼ਕਾਂ ਨੂੰ ਥੋੜ੍ਹੀ ਜਾਣਕਾਰੀ ਦੇ ਦਿਓ ਕਿ ਇਹ ਵੀ ਜਿਹੜੀ ਰਾਮਲੀਲਾ ਕਿੱਥੇ ਕਿ- ਕਿਹੜੀ ਜਗ੍ਹਾ ਤੇ ਕੀਤੀ ਜਾਂਦੀ ਹੈ?
ਇਹ ਜੀ ਪ੍ਰਾਚੀਨ ਪਾਂਡਵ ਸਰੋਵਰ,
ਅੱਛਾ ਜੀ।
ਜਾਣੀ ਕਿ ਤੇ ਟਰੱਕ ਯੂਨੀਅਨ ਦੇ ਲਾਗੇ ਆ, ਰਾਮਲੀਲਾ ਗਰਾਊਂਡ ਹੀ ਉਹਦਾ ਨਾਂ ਹੁਣ ਪੈ ਗਿਆ।
ਜੀ। ਅੱਛਾ ਜੀ।
ਉਸ ਜਗ੍ਹਾ ਤੇ ਜਿਹੜਾ ਇਹ ਪ੍ਰੋਗਰਾਮ ਦਿਖਾਇਆ ਜਾਂਦਾ।
ਹਾਂਜੀ।
ਤੇ ਜਿਹੜੇ ਨੌਜਵਾਨ ਆ ਫਿਰ ਇਹ ਕਿ- ਜਿਹੜੇ ਰੁਕਦੇ, ਇੱਥੇ ਰੁਕਦੇ ਆ, ਕਿੱਥੇ ਰੁਕਦੇ ਆ ਜਿਹੜਾ ਪ੍ਰੋਗਰਾਮ ਜਦੋਂ ਤੱਕ ਚੱਲਦਾ ਹੈ?
ਦੇਖੋ ਜੀ, ਇੱਥੋਂ ਜਾਣਾ ਸੀ ਝਾਕੀ ਦੇ ਰੂਪ 'ਚ ਪਰ ਆਪਣੇ ਪਾਂਡਵ ਸਰੋਵਰ ਤੇ, ਉੱਥੇ ਆਪਣਾ ਕੰਮ ਸਮਾਪਤੀ ਕਰਕੇ ਉੱਥੋਂ ਫੇਰ ਉਹਦੇ ਝਾਕੀਆਂ ਨਾਲ ਇੱਥੇ ਵਾਪਸ ਮਹਾਂਵੀਰ ਮੰਦਰ।
ਅੱਛਾ ਜੀ। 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 ਮਹਾਂਵੀਰ ਮੰਦਿਰ ਆ ਗਿਆ।
ਇੱਥੇ ਆ ਕੇ ਬਕਾਇਦਾ ਫਿਰ ਇਹਨਾਂ ਦੀ ਆਰਤੀ ਹੋਣੀ ਆ। ਉਸ ਤੋਂ ਬਾਅਦ ਇਹਨਾਂ ਨੇ ਆਪਣੇ ਬਸਤਰ ਬਸਤਰ ਉਤਾਰਨੇ ਆ।
ਜੀ। ਤੇ ਦਸੂਹਾ ਵਾਸੀਆਂ ਵੱਲੋਂ ਕਿੰਜ ਸਾਥ ਮਿਲਦਾ ਹੈ, ਕਿਵੇਂ ਉਹਨਾਂ ਦਾ ਸਹਿਯੋਗ ਮਿਲਦਾ ਜੀ?
ਦੇਖੋ ਜੀ, ਪੂਰਾ ਹਰ ਤਰ੍ਹਾਂ ਦਾ ਸਹਿਯੋਗ ਸਾਨੂੰ ਮਿਲਦਾ।
ਜੀ।
ਅਸੀਂ ਤਾਂ ਮਹਾਰਾਜ ਦੇ ਚਰਨਾਂ 'ਚ ਇਹੀ ਬੇਨਤੀ ਕਰਾਂ ਕਿ ਸਾਡਾ ਇੱਦਾਂ ਹੀ ਸਾਨੂੰ ਸਹਿਯੋਗ ਦਿੰਦੇ ਰਹਿਣ ਤੇ ਹੋਰ ਇਹਨਾਂ ਵੀ ਅਸੀਂ ਚੰਗੀ ਤਰ੍ਹਾਂ ਨਾਲ ਦੁਸਹਿਰਾ ਮਨਾਈਏ।
ਜੀ। ਜੀ। ਤੇ ਇਹ ਇਸ ਵਾਰ ਇਹ ਜੇਕਰ ਇਸ ਵਾਰ ਦੁਸਹਿਰੇ ਦੀ ਗੱਲਬਾਤ ਕਰੀਏ ਤਾਂ ਕਦੋਂ ਦੁਸਹਿਰਾ ਮਨਾਇਆ ਜਾਵੇਗਾ ਤੇ ਕਦੋਂ ਪੂਰਾ ਪ੍ਰੋ- ਜਿਹੜਾ ਪ੍ਰੋਗਰਾਮ ਕੀ, ਇਹਦੇ ਬਾਰੇ ਜਾਣਕਾਰੀ ਦਿਓ।
ਦੇਖੋ ਜੀ, ਦੁਸਹਿਰਾ ਜਿਹੜਾ ਬਾਰਾਂ ਤਰੀਕ ਨੂੰ ਮਨਾਇਆ ਜਾਣਾ, ਉਹਦੇ ਵਿੱਚ ਤਿੰਨ ਪੁਤਲੇ ਹੋਣੇ ਆ, ਰਾਵਣ, ਕੁੰਭਕਰਨ, ਮੇਘਨਾਥ।
ਜੀ।
ਉਹਨੂੰ ਬਕਾਇਦਾ ਰਿਮੋਟ ਨਾਲ ਅਗਨੀ ਦਿੱਤੀ ਜਾਏਗੀ।
ਜੀ। ਜੀ।
ਤੇ ਬਾਹਰੋਂ ਆਏ ਹੋਏ ਪਹਿਲਵਾਨਾਂ ਦੀਆਂ ਕੁਸ਼ਤੀਆਂ ਵੀ ਕਰਾਈ ਦੀਆਂ।
ਜੀ। ਦਸੂਹਾ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਦਸੂਹਾ ਵਾਸੀਆਂ ਨੂੰ ਇਹੀ ਕਹਿੰਦੇ ਕਿ ਹੁੰਮ ਹੁਮਾ ਕੇ ਸਾਡਾ ਸਾਥ ਦਿਓ, ਅੱਗੇ ਵੀ ਦਿੰਦੇ ਆ ਤੇ ਐਤਕੀ ਵੀ ਸਾਨੂੰ ਉੱਦਾਂ ਹੀ ਸਾਥ ਦਿਓ।
ਜੀ। ਜੀ। ਨਾਮ ਵੀਰੇ ਤੁਹਾਡਾ?
ਮੈਂ ਡਿਪਟੀ ਦੇ ਨਾਂ 'ਚ।
ਤੇ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਹਨਾਂ ਦੇ ਨਾਲ ਜੁੜੇ?
ਮੈਨੂੰ ਜੀ ਅੱਠ ਕੁ ਸਾਲ ਹੋ ਗਏ ਜੀ।
ਤੇ ਕਿਹੜਾ ਕਿਹੜਾ ਰੋਲ ਤੁਸੀਂ ਕਰਦੇ ਹੋ?
ਮੈਂ ਜੀ ਪਹਿਲਾਂ ਪੰਜ ਸਾਲ ਸੀਤਾ ਦਾ ਕੀਤਾ, ਹੁਣ ਤਿੰਨ ਸਾਲ ਤੋਂ ਮੈਂ ਸ਼੍ਰੀ ਰਾਮ ਜੀ ਦਾ ਕਰਦਾ
ਜੀ। ਅੱਛਾ ਜੀ, ਤੇ ਜਿਹੜਾ ਸ਼੍ਰੀ ਰਾਮ ਜੀ ਦਾ ਤੁਸੀਂ ਰੋਲ ਨਿਭਾਉਂਦੇ ਹੋ, ਇਹ ਕਿੰਜ ਪ੍ਰੋਸੈਸ ਰਹਿੰਦਾ, ਕਿੰਜ ਇਹਨਾਂ ਦੇ ਨਾਲ ਜੁੜਦੇ ਹੋ, ਕਿੰਜ ਜਿਹੜਾ ਪੂਰਾ ਦਿਨ ਰਹਿੰਦੇ ਹੋ, ਕੀ ਪ੍ਰੋਸੈਸ ਹੁੰਦਾ ਇਹਨਾਂ ਦਾ?
ਜੀ। ਜੀ। ਅਸੀਂ ਜਦੋਂ ਇਹ ਰਾਮਲੀਲਾ ਸ਼ੁਰੂ ਹੁੰਦੀ ਜੀ, ਸਾਡੇ ਆਪਾਂ ਜਿੰਨੇ ਵੀ ਰੋਲ ਆ ਚਾਰ ਜਣੇ, ਰਾਮ ਜੀ, ਸੀਤਾ ਮਾਤਾ ਜੀ, ਲਕਸ਼ਮਣ ਜੀ ਤਾਂ ਬਜਰੰਗਬਲੀ ਜੀ, ਆਪਾਂ ਵਰਤ ਰੱਖਦੇ ਆ ਜੀ।
ਜੀ। ਜੀ। ਜੀ। ਅੱਛਾ ਜੀ।
ਔਰ ਉਨੇ ਦਿਨ ਆਪਾਂ ਮੰਦਿਰ ਵਿੱਚ ਸੌਂਦੇ ਜੀ।
ਅੱਛਾ ਜੀ।
ਤੋ ਹਾਂਜੀ ਹਾਂਜੀ, ਨੀਚੇ ਸਾਡੇ ਆਸਣ ਲੱਗਦੇ ਜੀ।
ਹੇਠਾਂ ਸੌਂਦੇ ਹੁੰਦੇ ਜੀ।
ਤਾਂ ਅਸੀਂ ਜਦੋਂ ਤੱਕ ਸਾਡਾ ਹਵਨ ਨਹੀਂ ਹੁੰਦਾ, ਉਦੋਂ ਤੱਕ ਆਪਾਂ ਮੰਦਿਰ ਨੀਚੇ ਸੌਂਦੇ।
ਜੀ। ਸਾਰੇ ਨੌਜਵਾਨ ਹੀ ਰੋਲ ਨਿਭਾਉਂਦੇ ਆ?
ਜੀ ਜੀ, ਨੌਜਵਾਨ ਜੀ।
ਅੱਛਾ ਜੀ। ਕਿੰਨੇ ਨੌਜਵਾਨ ਜਿਹੜੇ ਜੁੜੇ ਹੋਏ ਤੁਹਾਡੇ ਨਾਲ ਇਸ ਪ੍ਰੋਗਰਾਮ?
ਸਾਡੇ ਨਾਲ ਦਸ ਤੋਂ ਪੰਦਰਾਂ ਜਣੇ ਹੈਗੇ ਜੀ।
ਅੱਛਾ ਜੀ।
ਹਾਂਜੀ।
ਤੇ ਰਿਹਰਸਲ ਕਿੰਜ ਚੱਲਦੀ ਹੈ ਜੀ? ਰਿਹਰਸਲ ਕਦੋਂ ਕਰਦੇ ਹੋ, ਕਿੰਜ ਕਰਦੇ ਹੋ, ਡਾਇਲੋਗ ਜਾਂ ਜਿਹੜੇ ਉਹ ਕਿਵੇਂ ਯਾਦ ਕਰਦੇ ਹੋ?
ਜੀ, ਸਾਡੇ ਡਾਇਰੈਕਟਰ ਸਾਹਿਬ ਪ੍ਰੇਮ ਕੁਮਾਰ ਸੋਹ ਜੀ, ਉਹ ਸਾਨੂੰ ਦੱਸਦੇ ਆ ਜੀ।
ਅੱਛਾ ਜੀ। ਅੱਛਾ ਜੀ।
ਤਾਂ ਹਰ ਰੋਜ਼ ਸਾਡੀ ਰਿਹਰਸਲ ਹੁੰਦੀ ਆ।
ਅੱਛਾ ਜੀ।
ਤਾਂ ਉਹਦੇ ਨਾਲ ਆਪਾਂ ਜਿੰਨੇ ਵੀ ਨੌਜਵਾਨ ਆ, ਸਾਰੇ ਆਪਾਂ ਰਿਹਰਸਲ ਕਰਦੇ ਹਾਂ।
ਇਹ ਕਾਫੀ ਜਿਹੜਾ ਔਖਾ ਪ੍ਰੋਸੈਸ ਹੈ ਯਾਦ ਕਰਨਾ ਜਿਹੜਾ, ਉਹਨਾਂ ਨੂੰ ਕਈ ਵਾਰ ਭੁੱਲ ਵੀ ਭੁੱਲ ਵੀ ਜਾਂਦੇ ਹੋ ਜਾਂ ਕਈ ਵਾਰ ਇੱਦਾਂ ਦਾ ਵੀ ਹੋ ਜਾਂਦਾ?
ਜੀ। ਜੀ ਜੀ, ਹਾਂਜੀ ਹਾਂਜੀ ਜੀ, ਕਈ ਗਲਤੀਆਂ ਵਿੱਚ ਹੁੰਦੀਆਂ, ਪਰ ਸਾਡੇ ਡਾਇਰੈਕਟਰ ਸਾਹਿਬ ਆ, ਉਹ ਸਾਨੂੰ ਦੱਸਦੇ ਆ, ਆਪਾਂ ਉਹਨਾਂ ਦੇ ਨਾਲ ਉਹਨਾਂ ਕੋਲ ਸਿੱਖੀਦਾ ਫੇਰ ਹੁੰਦੇ।
ਜੀ। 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 ਅੱਛਾ ਜੀ। ਕੀ ਨਾਮ ਤੁਹਾਡਾ?
ਮੇਰਾ ਨਾਮ ਸੂਰਜ।
ਤੇ ਕਿੰਝ ਜਿਹੜਾ ਪ੍ਰੋਗਰਾਮ ਚੱਲਦਾ ਭਾਜੀ ਰਾਮਲੀਲਾ ਦਾ, ਕਿੰਨੇ ਦਿਨ ਚੱਲਦਾ, ਕੀ ਪ੍ਰੋਸੈਸ ਹੁੰਦਾ ਇਹਦਾ?
ਇਹ 'ਚ ਜਿੱਦਾਂ ਹੁਣ ਦਸ ਤਰੀਕ ਨੂੰ ਸਤੰਬਰ ਨੂੰ ਸਾਡਾ ਛੇ ਆਪਣੇ ਹਨੂੰਮਾਨ ਜੀ ਦਾ ਝੰਡੇ ਦੀ ਆਪਣਾ ਧਵਜ ਯਾਤਰਾ ਨਿਕਾਲੀ ਸੀ।
ਜੀ।
ਹੁਣ ਉਸ ਤੋਂ ਬਾਅਦ ਜਿੱਦਾਂ ਪਹਿਲਾ ਨਰਾਤਾ ਆਪਣੇ ਨਾਲ ਜਿਹੜਾ ਆਉਣਾ ਆ ਤਿੰਨ ਅਕਤੂਬਰ ਨੂੰ, ਉਸ ਤੋਂ ਬਾਅਦ ਆਪਣੀ ਜਿਹੜੀ ਝਾਕੀਆਂ ਸਟਾਰਟ ਹੋ ਜਾਣੀਆਂ, ਜੋ ਕਿ ਦੁਸਹਿਰੇ ਨੂੰ ਖਤਮ ਹੋਣੀਆਂ।
ਜੀ। ਜੀ। ਜੀ।
ਅਤੇ ਉਸ ਤੋਂ ਬਾਅਦ ਜਿਹੜਾ ਆਪਣਾ ਹਵਨ ਪੂਰਾ ਹੋਣ ਤੋਂ ਬਾਅਦ ਫਿਰ ਆਪਾਂ ਸਭ ਆਪਣੇ ਫਰੀ ਹੋ ਜਾਊਗੇ ਇੱਥੋਂ।
ਨੌਜਵਾਨ ਕਿੰਝ ਸਾਥ ਦਿੰਦੇ ਆ ਇਹ ਪੂਰਾ ਪ੍ਰੋਗਰਾਮ ਕਰਨ?
ਨੌਜਵਾਨ ਜਿੰਨੇ ਸਾਰੇ ਨਾਲ ਜੁੜੇ ਪਏ, ਬਹੁਤ ਹੀ ਜ਼ਿਆਦਾ ਆਪਣਾ ਦਿਨ ਸਹਿਯੋਗ ਦਿੰਦੇ ਪਏ ਇਹਦੇ ਵਿੱਚ। ਬਹੁਤ ਹੀ ਜ਼ਿਆਦਾ ਐਕਸਾਈਟਮੈਂਟ ਉਹਨਾਂ ਦੇ ਅੰਦਰ ਹੈਗੀ ਆ, ਬਹੁਤ ਜ਼ਿਆਦਾ ਜੋਸ਼ ਹੈਗਾ ਕਿ ਆਪਾਂ ਰਾਮਲੀਲਾ ਨੂੰ ਹੋਰ ਅੱਗੇ ਵਧਾਈਏ।
ਜੀ। ਇਹ ਕਾਫੀ ਹੁਣ ਜਿੱਦਾਂ ਹੁਣ ਜ਼ਮਾਨਾ ਬਦਲਦਾ, ਲੋਕੀ ਦੂਰ ਹੋ ਜਾ ਰਹੇ ਹੋਈ ਜਾ ਰਹੇ ਆ, ਨੌਜਵਾਨਾਂ ਦੇ ਵਿੱਚ ਕਿਹੋ ਜਿਹਾ ਉਤਸ਼ਾਹ ਹੁੰਦਾ ਇਸ ਸਮੇਂ?
ਹਾਂਜੀ, ਨੌਜਵਾਨਾਂ ਦੇ ਵਿੱਚ ਅੱਜ ਦੇ ਟਾਈਮ 'ਚ ਕਾਫੀ ਜੋਸ਼ ਆ ਆਪਣੇ ਧਰਮ ਨੂੰ ਲੈ ਕੇ ਕਿ ਆਪਾਂ ਆਪਣੇ ਧਰਮ ਦੇ ਵਿੱਚ ਕਾਫੀ ਸਹਿਯੋਗ ਦੇਈਏ ਅਤੇ ਇਹਨੂੰ ਅੱਗੇ ਵਧਾਈਏ ਆਪਾਂ ਅਤੇ ਇਹਨੂੰ ਆਪਾਂ ਬਰਕਰਾਰ ਰੱਖੀਏ।
ਜੀ। ਜੀ।